ਬਹੁਤ ਕੁਝ ਮਿਲ ਜੂਗਾ। ਸੇਲ ਸ਼ੁਰੂ, ਪੰਜ ਸੌ ਦਾ ਤਿੰਨ ਸੂਟ, ਇੱਕ ਤੋਂ ਇੱਕ ਪ੍ਰਿੰਟ ਦੇ ਨਾਲ ਰੁਪਈਏ।
ਆਹ ਹੁਣ ਤੁਸੀਂ ਚੈੱਕ ਕਰ ਲਓ, ਕੋਈ ਪੰਜ ਸੌ, ਕੋਈ ਸੱਤ ਸੌ,
ਆ ਚਨੌ ਦੀਆਂ ਚੁੰਨੀਆਂ ਨਾਲ ਦੋ ਸੌ ਦੋ ਸੌ ਦਾ ਸੂਟ ਭਾਜੀ। ਆ ਲਓ, ਆ ਚੱਕੋ ਜੀ, ਦੋ ਸੌ ਰੁਪਈਏ ਦਾ ਸੂਟ।
ਬਸ ਲੈ ਜਾਓ।
ਐਦਾਂ ਦਾ ਡਿਜ਼ਾਈਨਰ ਡਿਜੀਟਲ ਦੁਪੱਟਾ, ਜਿਹੜਾ ਬਾਜ਼ਾਰ 'ਚ ਛੇ ਸੌ ਸੱਤ ਸੌ, ਐ ਲੋ ਬਾਬੇ ਦੇ ਸਾਢੇ ਤਿੰਨ ਸੌ ਰੁਪਈਏ।
ਜਿਹਨੇ ਵਿਆਹ ਸ਼ਾਹੀ ਦਾਜ ਵਿੱਚ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਉਹ ਇੱਥੇ ਵੀਹ ਬਾਈ ਹਜ਼ਾਰ ਦੇ ਦੇਣਾ ਅਸੀਂ। ਸਾਢੇ ਚਾਰ ਸੌ ਰੁਪਏ ਦਾ ਸੂਟ ਕਰਤਾ,
ਆ ਪੂਰੇ ਪੰਜਾਬ ਦੀ ਗਰੰਟੀ ਭਾਜੀ ਸਾਢੇ ਚਾਰ ਸੌ ਦੀ। ਆ ਦੇਖੋ, ਗੱਲਾਂ ਨਹੀਂ ਕਰਦੇ ਭਾਜੀ, ਇਹੀ ਦੁਕਾਨਦਾਰ ਇਹ ਸੂਟ ਇੱਕ ਨਾ ਇੱਕ ਫ੍ਰੀ ਦੇ ਰਹੇ, ਦੋ ਹਜ਼ਾਰ ਦੇ ਦੋ ਕਹਿ ਰਹੇ ਆ।
ਦੇਖੋ ਲੈ ਜਾਓ। ਹਾਂ,
ਇੱਥੇ ਕਿੰਨੇ? ਦੋ ਹਜ਼ਾਰ ਦੇ ਦੋ, ਇੱਥੇ ਨੌ ਸੌ ਦੇ ਦੋ, ਉਹ ਵੀ ਹੈਂਡ ਵਰਕ ਨਾਲ।
ਇੱਥੇ ਨੌ ਸੌ ਦੋ,
ਚੱਕੋ ਜੀ,
ਚਾਰ ਸੌ ਪੰਜਾਹ ਰੁਪਏ ਦਾ ਸੂਟ, ਪੰਜ ਪੰਜ ਸੌ ਚ ਕਰਦੇ, ਪੰਜ ਪੰਜ ਸੌ ਦੇ ਵਿੱਚ ਰੇਟ।
ਰੇਟਾਂ ਦਾ ਇਤਿਹਾਸ ਬਣਾ ਦਿੱਤਾ ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਸਾਹਮਣੇ। ਚੱਕੋ ਪੰਜ ਸੌ ਰੁਪਏ।
ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ 'ਚ ਡੰਮੀਆਂ ਦੇ ਲੱਗ ਕੇ ਸੂਟ, ਬਾਬੇ ਦੀ ਹੱਟੀ ਦੇ ਇੱਕ ਇੱਕ ਹਜ਼ਾਰ 'ਚ ਪਾਰਟੀ ਵੇਅਰ ਚੀਜ਼ਾਂ ਤੁਹਾਨੂੰ ਦੇ ਰਹੇ ਆ, ਲੈ ਜਾਓ ਇੱਕ ਇੱਕ ਹਜ਼ਾਰ ਰੁਪਏ 'ਚ।
ਆ ਬਾਈ ਸੌ ਨਾ ਪੱਚੀ ਸੌ, ਸਾਢੇ ਛੇ ਸੌ ਦਾ ਸੂਟ।
ਲਓ, ਇਹ ਸਾਢੇ ਛੇ ਸੌ ਦਾ ਸੂਟ ਦਿੱਤਾ, ਰੰਗ ਇਹ 'ਚ ਬਹੁਤ ਸਾਰੇ ਮਿਲ ਜੂਗੇ।
ਆ ਚੱਕੋ ਸਾਢੇ ਛੇ ਸੌ। ਬਹੁਤ ਰੇਂਜਾਂ ਮਿਲ ਜਾਣਗੀਆਂ, ਡਿਜ਼ਾਈਨਿੰਗਾਂ ਮਿਲ ਜਾਣਗੀਆਂ।
ਸੋ ਤੀਹ ਸਤੰਬਰ ਤੱਕ ਆ ਪੂਰਾ ਮਹੀਨਾ ਇਦਾਂ ਹੀ ਫਾਇਦੇ ਕਰਨੇ ਆ, ਆ ਜਾਓ।
ਵੇਚਣ ਲਈ ਕੱਪੜਾ ਲੈਣਾ ਤਾਂ ਵੀ ਆ ਜਾਓ, ਵਿਆਹ ਸ਼ਾਦੀ ਲੈਣਾ ਤਾਂ ਵੀ ਆ ਜਾਓ, ਦੁਕਾਨ ਤੁਹਾਡੀ ਬਾਬੇ ਦੀ ਹੱਟੀ। ਆਹ ਦੇਖ ਲਓ ਗਲਾਸ ਦੇ ਸੂਟ ਪਿਓਰ ਹੈਂਡ ਵਰਕ ਨਾਲ ਹਜ਼ਾਰ ਹਜ਼ਾਰ ਰੁਪਏ ਕਰਤੇ ਆ।
ਹਾਂਜੀ, ਸੋ ਵੱਡੇ ਫਾਇਦੇ।
ਇੱਕ ਤੋਂ ਇੱਕ ਨਜ਼ਾਰਾ, ਇੱਕ ਤੋਂ ਇੱਕ ਵੱਡਾ ਫੇਰਾ। ਮੈਂ ਕਹਿੰਦਾ ਗਰੰਟੀ ਚੈਲੰਜ ਨਾਲ। ਇਹ ਲਓ ਅੱਠ ਸੌ ਰੁਪਏ ਲੈ ਜਾਓ। ਆਹ ਦੇਖੋ ਪੀਸ ਭਾਜੀ, ਸੱਤ ਸੌ ਰੁਪਏ ਲੈ ਜਾਓ ਹੈਂਡ ਵਰਕ ਨਾਲ, ਸੱਤ ਸੌ ਚ ਕਰੇਬ ਦਾ ਸੂਟ,
ਆ ਦੇਖੋ, ਦੋ ਦੋ ਹਜ਼ਾਰ ਰੁਪਈਆ ਬਾਜ਼ਾਰਾਂ 'ਚ ਇਹ, ਇੱਥੇ ਸੱਤ ਸੱਤ ਸੌ 'ਚ।
ਚਾਰ ਹਜ਼ਾਰ ਦਾ ਪੀਸ ਪੰਦਰਾਂ ਸੌ, ਹੈਵੀ ਹੈਂਡ ਵਰਕ। ਆ ਪਿਓਰ ਸਿਲਕ ਦਾ ਸੂਟ ਦੁਪੱਟਾ ਨਾਲ ਧਮਾਕੇਦਾਰ ਪੰਦਰਾਂ ਸੌ
ਲਓ, ਪੰਦਰਾਂ ਪੰਦਰਾਂ ਸੌ 'ਚ ਲੈ ਜਾਓ।
ਜੀ। ਨੈਚੁਰਲ ਕਰੇਬ, ਪਿਓਰ ਕਰੇਬ ਦੇ ਸੂਟ ਐਦਾਂ ਦੇ ਹੈਵੀ ਹੈਂਡ ਵਰਕ ਵਾਲੇ।
ਹਾਂਜੀ
ਭਾਜੀ ਕੰਮ ਦੇਖ ਲਓ ਕੀਤਾ ਹੋਇਆ।
ਜੀ,
ਆਹ ਦੇਖੋ ਬਾਜੂ ਪਹੁੰਚੇ ਨਾਲ ਕੱਢੇ ਹੋਏ, ਇਹ ਸਲਵਾਰ ਦੇ ਪਹੁੰਚੇ, ਇੱਧਰ ਬਾਜੂ। ਇਹੀ ਡਿਜ਼ਾਈਨਰ ਪੀਸ ਪੱਚੀ ਸੌ ਦਾ, ਇੱਥੇ ਪੰਦਰਾਂ ਸੌ ਦਾ।
ਡਿਜ਼ਾਈਨ ਦੇਖੋ। ਲਓ,
ਦੇਖੋ ਪੀਸ, ਆਹ ਦੇਖੋ ਦੁਪੱਟਾ, ਆਹ ਦੇਖੋ ਦੋ ਦੋ ਹਜ਼ਾਰ ਰੁਪਏ ਕਰਤਾ, ਅੱਠ ਅੱਠ ਹਜ਼ਾਰ ਵਾਲਾ ਸੂਟ ਦੋ ਦੋ ਹਜ਼ਾਰ ਰੁਪਏ।
ਹਾਂਜੀ
ਐਦਾਂ ਦੇਖੋ ਸੌਦੇ।
ਹਾਂਜੀ
ਆਹ ਲਓ ਪਚਾਸੀ ਸੌ ਰੁਪਏ ਦਾ ਸੂਟ, ਚੈਲੰਜ ਕਰਦੇ ਆ ਪਚਾਸੀ ਸੌ ਦਾ। ਆਹ ਲਓ ਦੋ ਹਜ਼ਾਰ ਰੁਪਏ ਚ ਲੈ ਜਾਓ।
ਹਾਂਜੀ, ਦੁਪੱਟੇ ਵੀ ਨਾਲ ਹੈਵੀ, ਬਾਜੂ ਵਰਕ, ਘੇਰੇ ਫਰੰਟ, ਪੈਂਹਠ ਪੈਂਹਠ ਸੌ, ਸੱਤ ਸੱਤ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਚ,
ਆਹ ਚੱਕੋ ਹਲਦੀ ਫੰਕਸ਼ਨ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ ਦੋ ਹਜ਼ਾਰ, ਦੋ ਹਜ਼ਾਰ।
ਦੋ ਹਜ਼ਾਰ।
ਆ ਤਾਂ ਗੱਲ ਹੀ ਬਣ ਗਈ, ਚੁੰਨੀ ਫੁੱਲ ਪਿਓਰ ਦੀ। ਆ ਲਓ ਤੇਰਾਂ ਸੌ ਰੁਪਏ ਚ ਲੈ ਜਾਓ।
ਆਹ ਦੇਖੋ ਤੇਰਾਂ ਤੇਰਾਂ ਸੌ ਚ ਰੰਗ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਮੈਂ ਕਹਿੰਦਾ ਪਿਓਰ ਸ਼ਿਮਰ ਦਾ ਸੂਟ, ਜਿਹਨੇ ਇਹ ਨਹੀਂ ਲਿੱਤਾ ਉਹਨੇ ਕੁਝ ਨਹੀਂ ਲਿੱਤਾ, ਕਿਉਂਕਿ ਆਪਾਂ ਰੇਟ ਦੇ ਦਿੱਤਾ ਪੰਦਰਾਂ ਸੌ।
ਹਾਂਜੀ,
ਆ ਲਓ ਕਰਤਾ ਦੇਤਾ ਜੀ।
ਪੰਦਰਾਂ ਸੌ ਚ ਕਰਤਾ ਸ਼ਿਮਰ ਦੇ ਸੂਟ।
ਬਾਕੀ ਜਲਦੀ ਕਰੋ, ਆਜੋ ਬਾਬੇ ਦੀ ਹੱਟੀ ਤੇ ਵੱਡੇ ਫਾਇਦੇ ਰਸ ਤੁਹਾਡੇ ਸਾਹਮਣੇ। ਕਿਉਂ ਮੈਂ? ਕਿਉਂਕਿ ਭੈਣਾਂ ਭਰਾਵਾਂ ਨੂੰ ਸਸਤਾ ਮਿਲਦਾ, ਸਾਰੇ ਸਮਝਦਾਰ ਨੇ।
ਆ ਜਾਓ, ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ।
ਆਹ ਦੇਖੋ, ਸੂਟ ਦਾ ਰੇਟ ਦੱਸਿਆ ਨਹੀਂ, ਸਾਰੇ ਕਹਿੰਦੇ ਦੇ ਦਿਓ, ਦੇ ਦਿਓ, ਦੇ ਦਿਓ।
ਪੰਤਾਲੀ ਸੌ ਦਾ ਸੂਟ ਹੈ ਪਿਓਰ ਕਰੇਪ ਤੇ ਪੰਦਰਾਂ ਸੌ ਕਰਤਾ,
ਪੰਦਰਾਂ ਸੌ ਚ ਪੰਤਾਲੀ ਸੌ ਵਾਲਾ ਸੂਟ ਆ ਚੱਕੋ, ਦੇਤਾ।
ਤੇਰਾਂ
ਉਹ ਛੇਤੀ ਆ ਜਾਓ, ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ।
ਉਧਰ।